ਜਨਮ ਤੋਂ ਇਹ ਦੋ ਅੱਖਾਂ ਖੁੱਲੀਆਂ ਨੇ, ਜਨਮ ਤੋਂ ਤੀਜੀ ਅੱਖ ਬੰਦ ਹੈ। ਜਿੱਥੇ ਬ੍ਰਾਹਮਣ ਲੋਕ, ਹਿੰਦੂ ਲੋਕ ਤਿਲਕ ਲਾਉਂਦੇ ਨੇ ਨਾ, ਇੱਥੇ ਤੀਜੀ ਅੱਖ ਇੱਥੇ ਮੰਨਦੇ ਨੇ। ਤਿਲਕ ਲਾ ਕੇ ਉਹ ਦੱਸਦੇ ਨੇ, ਸਾਡੀ ਤੀਜੀ ਅੱਖ ਖੁੱਲੀ ਹੋਈ ਸੀ, ਧਾਰਮਿਕ ਲੋਕ ਹਾਂ, ਰੱਬ ਨੂੰ ਮੰਨਦੇ ਆ, ਪਰਮਾਤਮਾ ਨੂੰ ਮੰਨਦੇ ਆ, ਹੋਰ ਤਿਲਕ ਲਾਉਣ ਦਾ ਕੋਈ ਮਤਲਬ ਨਹੀਂ ਹੈ। ਪਰ ਤੀਜੀ ਅੱਖ ਖੁੱਲੀ ਨਹੀਂ ਤੇ ਤਿਲਕ ਲਾ ਕੇ ਅਗਰ ਰੱਬ ਦਿਸ ਪਵੇ, ਬੜਾ ਸਸਤਾ ਸੌਦਾ ਹੈ ਫਿਰ ਤੇ, ਬੜਾ ਸਸਤਾ ਸੌਦਾ ਹੈ, ਬਹੁਤ ਸੌਖੀ ਖੇਡ ਹੈ। ਲੇਕਿਨ ਇੱਕ ਪ੍ਰਤੀਕ ਹੈ, ਉਹਨਾਂ ਨੇ ਇਸ਼ਾਰਾ ਚੁਣਿਆ ਹੈ, ਮਨੁੱਖ ਨੂੰ ਚੇਤੇ ਰਵੇ ਕਿ ਜਿੱਥੇ ਮੈਂ ਤਿਲਕ ਲਾਇਆ, ਇੱਥੇ ਰੋਸ਼ਨੀ ਪੈਦਾ ਕਰਨੀ ਹੈ, ਉਸ ਤੀਜੇ ਨੇਤਰ ਨੂੰ ਜਗਾਉਣਾ ਹੈ, ਖੋਲ੍ਹਣਾ ਹੈ। ਉਹ ਖੁੱਲਿਆ ਕਿਉਂ ਨਹੀਂ?